ਸਿੰਘ ਨਾਮ ਜੀ ਮੇਰਾ, ਮੇਰੀ ਮਾਤਾ ਨਾਲ ਨਰਿੰਦਰਜੀਤ ਕੌਰ, ਉਹ ਸਰਪੰਚ ਜੀ। ਠੀਕ ਹੈ, ਮੇਰੇ ਪਿੰਡ 'ਚ 10 ਪਾੜ ਪਾ ਚੁੱਕੇ ਆ, ਅਜੇ ਤੱਕ ਮਹਿਕਮੇ ਵੱਲੋਂ ਡਰੇਨ ਅਧਿਕਾਰੀ ਕੋਈ ਨਹੀਂ ਪਹੁੰਚਿਆ ਅਜੇ ਤੱਕ। ਮੈਂ ਫੋਨ ਵੀ ਲਾਉਣ ਡਿਆ, ਫੋਨ ਚੁੱਕਦੇ ਨਹੀਂ ਆ ਤੇ ਗਿਆ ਨਹੀਂ, ਕਹਿ ਦਿੰਦੇ ਆ ਅੰਮ੍ਰਿਤਸਰ 'ਚ ਹੋਣੀ ਆ, ਉਹਨਾਂ ਦਾ ਨੰਬਰ ਤੁਹਾਨੂੰ ਸੈਂਡ ਕਰ ਦਿੰਦੇ ਆ। ਨੰਬਰ ਪਹੁੰਚਦੇ ਆ, ਉਹ ਗਾੜੀ ਫੋਨ ਨਹੀਂ ਚੁੱਕਦੇ। ਮੈਂ 2-3 ਦਿਨ ਤੋਂ ਟਰਾਈ ਕਰਨ ਡਿਆ ਜੇ, ਨਹੀਂ ਕੋਈ ਇੱਥੇ ਪਹੁੰਚਣ ਡਿਆ। ਲਾਈਟ ਕੱਲ ਦੀ ਛਡਾਈ ਜੀ, ਕੱਲ ਛਡਾਈ ਹੈ। ਇੱਧਰ ਡੇਰਾ ਬਾਬਾ ਨਾਨਕ ਹੈ, ਉਹ ਲਾਈਟ ਨਹੀਂ ਆਉਂਦੀ। ਹਾਂਜੀ।
ਪਿੰਡ ਦਾ ਹਾਲ ਕੀ ਹੈ? ਕਿੰਨੇ ਕੁ ਲੋਕ ਫਸੇ ਦੇ ਆ, ਸਾਰਾ ਦੱਸ।
ਪਿੰਡ ਦੇ ਵਿੱਚ ਬਹੁਤ ਸਾਰੇ ਮਕਾਨ ਜਿਹੜੇ ਕਿ ਡਿੱਗ ਪਏ, ਛੱਤਾਂ ਡਿੱਗੀਆਂ ਲੋਕਾਂ ਦੀਆਂ। ਹਾਂਜੀ, ਹੋਰ ਇਹ ਹੈ ਕਿ ਦੂਜਾ ਸੈਕਟਰੀ ਸਾਹਿਬ, ਪੰਚਾਇਤ ਸੈਕਟਰੀ ਸਾਹਿਬ ਪਹੁੰਚੇ ਨੇ, ਇਹ ਨੁਮਾਇੰਦਾ ਲੈਣ ਦੇ ਪਿੰਡ ਦਾ, ਜਾਂਚ ਜਾਂਚ ਪੂਰੀ ਕਰਨ ਦੇ ਜੇ, ਹੋਰ ਸਾਡੇ ਕੋਲ ਕੋਈ ਨਹੀਂ ਪਹੁੰਚਿਆ, ਜਾਂ ਨਹਿਰ ਮਹਿਕਮੇ ਦੇ ਜੇਈ ਸਾਹਿਬ ਆਏ।
ਸਰਕਾਰ ਕਹਿੰਦੀ ਨੋਡਲ ਅਧਿਕਾਰੀ ਹਰ ਪਿੰਡ ਚ ਲਾਤਾ, ਰਿਪੋਰਟ ਦੇ ਕੇ ਐਸਡੀਐਮ ਸਾਹਿਬ ਨੂੰ ਅੱਗੇ ਮਿਲੇਗਾ।
ਹਾਂਜੀ।
ਕੋਈ ਏਦਾਂ ਨੋਡਲ ਅਧਿਕਾਰੀ ਤੁਹਾਡੇ ਆਇਆ ਕੋਈ ਤੱਕ?
ਹਾਂ, ਨੰਬਰ ਆ ਗਏ ਜੀ, ਕਹਿੰਦੇ ਸਵੇਰ ਤੋਂ ਚੱਲ ਪੈਣੇ।
ਅਜੇ ਨੋਡਲ ਅਧਿਕਾਰੀ ਪੁੱਜਾ ਹੀ ਨਹੀਂ?
ਨਹੀਂ ਜੀ, ਨਹੀਂ ਜੀ ਪੁੱਛਿਆ। ਹਾਂਜੀ।
ਅਜੇ ਵੀ ਤੰਬੂ ਲਾ ਕੇ ਕੋਠਿਆਂ ਦੇ ਉੱਪਰ ਨੇ, ਉਹਨਾਂ ਨੂੰ ਕੋਈ ਇੰਨੀ ਸਹਾਇਤਾ ਨਹੀਂ ਮਿਲੀ ਚੁਆਰਿਆਂ। ਜੇ ਮਿਲੀ ਆ ਪ੍ਰਾਈਵੇਟ ਸਹਾਇਤਾ, ਲੋਕਾਂ ਨੇ ਜਾ ਕੇ ਦਿੱਤਾ ਰਾਸ਼ਨ ਪਾਣੀ ਉਹਨਾਂ ਨੂੰ।
ਤੇ ਕੋਈ ਜਾਣ ਦਾ ਰਸਤਾ, ਜਾਣ ਦਾ ਰਸਤਾ ਹੈਗਾ ਉਹਨਾਂ ਨੂੰ ਕੋਈ?
ਪੱਕੀ ਸੜਕ।
ਪਿੱਛੋਂ ਦੀ?
ਪਿੱਛੋਂ ਦੀ।
ਸੜਕ ਤੇ ਕਿੰਨਾ ਕਿੰਨਾ ਪਾਣੀ ਹੈ?
ਇੱਧਰ ਨਹੀਂ ਹੈ ਕੋਈ ਵੀ ਆਪਣਾ ਡੇਰਾ, ਇੱਧਰ ਹੀ ਹੈ ਚੁਆਰੇ ਸਾਰੇ, ਸੜਕੋਂ ਇੱਧਰਲੇ ਪਾਸੇ।
ਕਿੰਨਾ ਕਿੰਨਾ ਪਾਣੀ ਹੈ ਉੱਥੇ ਸੜਕ ਤੇ?
ਸੜਕ ਤੇ ਪਾਣੀ 6 ਤੋਂ 7 ਫੁੱਟ ਹੋਏਗਾ।
ਅਜੇ ਵੀ?
ਨਹੀਂ, ਹੁਣ 3 ਤੋਂ 4 ਹੋਏਗਾ।
ਥੱਲੇ ਹੋ ਗਿਆ।
ਆਓ ਸਰਪੰਚ ਸਾਹਿਬ।
ਕਿ 3 ਕਿਲੋਮੀਟਰ ਦੇ ਵਿੱਚ 10 ਪਾੜ ਪੈ ਗਏ ਨੇ, ਜਿੱਥੋਂ ਸਭ ਤੋਂ ਪਹਿਲਾਂ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਬੌਲੀ ਸ਼ੁਰੂ ਹੁੰਦਾ, ਬਹੁਤ ਤਗੜਾ ਨੁਕਸਾਨ ਬੌਲੀ ਪਿੰਡ ਤੋਂ ਲੈ ਕੇ ਅਜਨਾਲਾ, ਅਜਨਾਲੇ ਦੇ ਥਰੂ ਜਿੰਨੇ ਲਾਗੇ ਲਾਗੇ ਪਿੰਡ ਰਾਵੀ ਦਰਿਆ ਦੇ ਨਾਲ ਚੱਲਦੇ ਨੇ, ਇਹ ਸਾਰੇ ਟੋਟਲ ਆਲਮੋਸਟ ਈਵਨ that's ਸਾਰੇ ਪਿੰਡ ਜਿੰਨੇ ਨੇ ਸਾਰੇ ਤਬਾਹ ਹੋ ਗਏ ਨੇ। ਇਸ ਹੜ੍ਹ ਦੀ ਮਾਰ ਦੇ ਹੇਠ ਆਏ ਨੇ ਪੂਰੇ। ਜਿੰਨੀਆਂ ਸਾਡੀਆਂ ਫਸਲਾਂ ਨੇ ਤਹਿਸ ਨਹਿਸ ਹੋ ਗਈਆਂ ਨੇ, ਸਾਡੇ ਪੱਲੇ ਕੱਖ ਨਹੀਂ ਰਿਹਾ। ਸਾਨੂੰ 88 'ਚ ਵੀ ਬੜਾ ਵੱਡਾ ਧੱਕਾ ਵੱਜਾ ਸੀ, ਆ ਸਾਨੂੰ ਤੀਜਾ ਚੌਥਾ ਧੱਕਾ ਸਾਨੂੰ ਵੱਜ ਚੁੱਕਾ ਆ, ਸਾਡੇ ਪੱਲੇ ਕੱਖ ਨਹੀਂ ਰਹਿ ਗਿਆ। ਅਸੀਂ ਮਹਾ
ਕਿੰਨੇ ਦਿਨ ਹੋ ਗਏ ਭਾਜੀ ਇਹ ਟੁੱਟੇ ਨੂੰ ਬੰਦ ਤੁਹਾਡੇ?
ਇਹ ਜੀ 27 ਤਰੀਕ ਨੂੰ 3 ਵਜੇ ਸਾਡੇ ਪਾਣੀ ਆਣ ਪਹੁੰਚਾ ਸੀ, 27 ਤਰੀਕ, ਹਾਂਜੀ 25, ਹਾਂਜੀ 25, ਸੌਰੀ ਸੌਰੀ, 25 ਤਰੀਕ ਨੂੰ ਆਣੇ ਪਾਣੀ ਆਣ ਪਹੁੰਚਾ ਸੀ।
ਅਧਿਕਾਰੀ ਜਾਂ ਸਮਾਜ ਸੇਵੀ ਆ ਬੰਨ?
ਕੋਈ ਨਹੀਂ ਇੱਥੇ ਆਇਆ ਜੀ। ਤਾਂ ਤੁਸੀਂ ਪ੍ਰੈਸ ਰਿਪੋਰਟਰ ਵੀ ਸਾਡੀ ਖਬਰ ਲੈਣ ਵਾਸਤੇ ਆਏ ਹੋ, ਕੋਈ ਇੱਥੇ ਸਾਡੇ ਡਿਸਟ੍ਰਿਕਟ ਗੁਰਦਾਸਪੁਰ ਦਾ ਕੋਈ ਅਧਿਕਾਰੀ ਨਹੀਂ ਆਇਆ, ਨਾ ਡੀਸੀ ਸਾਹਿਬ ਆਏ ਨੇ, ਨਾ ਐਸਡੀਐਮ ਸਾਹਿਬ ਆਏ ਨੇ, ਨਾ ਤਹਿਸੀਲਦਾਰ ਸਾਹਿਬ ਆਏ ਨੇ, ਕੋਈ ਕੋਈ ਨਹਿਰ ਮਹਿਕਮੇ ਦਾ ਨਹੀਂ ਆਇਆ।
ਨਹਿਰੀ ਮਹਿਕਮੇ ਦਾ ਕੋਈ ਅਧਿਕਾਰੀ?
ਐਮਐਲਏ ਸਾਹਿਬ ਪਹੁੰਚੇ ਸੀ।
ਹਾਂਜੀ, ਐਮਐਲਏ ਸਾਹਿਬ ਸਾਡੇ
ਇੱਥੇ ਕੋਈ ਨਹੀਂ ਆਇਆ।
ਐਮਐਲਏ ਸਾਹਿਬ
ਇਹਦਾ ਭਾਜੀ ਕਿੰਨਾ ਯਾਰ, ਭਾਜੀ।
ਚਲੋ ਠੀਕ ਹੈ।
ਯਾਰ।
12 ਦਿਨ ਹੋ ਗਏ।